ਸਤਨਾਮ ਵਾਹਿਗੁਰੂ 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 सतनाम वैगुरू सतनाम वैगुरु सतनाम वैगुरू सतनाम वैगुरु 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 ਮਹੇਕੁਰ ਸਤਨਾਮ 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 ਮਹੇਕ ਸਤਨਾਮ ਵੈਹਿਗੁਰੂ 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 ਸਤਨਾਮ ਵਾਹਿਗੁਰੂ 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 79 91 79 91 79 91 79 91 79 91 76 91 79 91 74 91 79 91 79 91 79 91 79 91 79 91 ਸਤਨਾਮ ਵੇਰੀ ਗੁਰੂ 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 ਸਤਨਾਮ ਵੇਰੀ ਗੁਰੂ

ਸਤਨਾਮ ਵਾਹਿਗੁਰੂ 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 ਸਤਿਨਾਮ ਵਾਹਿਗੁਰੂ ਸਤਨਾਮ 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 ਵੈਗੁਰੂ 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 ਸਤਨਾਮ ਵੈ ਕਰੂ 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 ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ